ਹਾਂਜੀ ਭਾਜੀ। ਉਹ ਦਿਖਦਾ ਨਹੀਂ ਤੈਨੂੰ? ਖੜਾ ਹੈ।
ਓਹੋ, ਸਕਰੀਨ ਹੀ ਨਹੀਂ ਚੱਲਦੀ ਪਈ। ਸਵੇਰ ਦਾ ਗਾਹਕ ਵੀ ਕੋਈ ਨਹੀਂ ਹੈਗਾ। ਪੰਜ ਸੱਤ ਸੌ ਰੁਪਇਆ ਆ ਜਾਵੇ ਨਾ ਹੋਰ, ਸਭ ਤੋਂ ਪਹਿਲਾਂ ਸਕਰੀਨ ਹੀ ਪਵਾ ਕੇ ਲਿਆਵਾਂ ਇਹਦੀ। ਭਾਜੀ, ਹੋਇਆ ਕੀ ਸੀ? ਐਡੀ ਸੱਟ ਲੱਗ ਗਈ ਯਾਰ?
ਭਾਜੀ, ਐਕਸੀਡੈਂਟ ਹੋ ਗਿਆ।
ਭਾਜੀ, ਤਿੰਨ ਟਾਂਕੇ ਲੱਗੇ ਆ ਅਤੇ ਦਵਾਈ ਮੈਂ ਤੁਹਾਨੂੰ ਦੇ ਦਿੰਦਾ, ਨਾਲ ਪੇਨ ਕਿਲਰ ਮਿਲ ਜਾਏਗਾ ਅਤੇ ਤੁਸੀਂ ਆਪਣਾ ਨਾ ਧਿਆਨ ਰੱਖਣਾ। ਦਸ ਕੁ ਦਿਨਾਂ ਬਾਅਦ ਤੁਹਾਡੇ ਨਾ ਟਾਂਕੇ ਵੀ ਖੋਲ੍ਹ ਦਾਂਗੇ।
ਭਾਜੀ, ਪੇਨ ਜ਼ਿਆਦਾ ਹੋ ਰਹੀ ਆ।
ਕੋਈ ਗੱਲ ਨਹੀਂ ਭਾਜੀ, ਹੋ ਜਾਣਾ ਸੈੱਟ। ਲਓ ਭਾਜੀ, ਤੁਹਾਡੀ ਮੈਡੀਸਨ ਆ ਗਈ ਆ।
ਭਾਜੀ, ਕਿੰਨੇ ਪੈਸੇ ਹੋ ਗਏ?
ਭਾਜੀ, ਬਣਦੇ ਤਾਂ ਜ਼ਿਆਦਾ ਨੇ, ਤੁਸੀਂ ਸੱਤ ਸੌ ਰੁਪਇਆ ਦੇ ਦਿਓ।
ਸੱਤ ਸੌ? ਆ ਲਓ ਭਾਜੀ।
ਹਾਂ ਭੈਣੇ।
ਵੀਰੇ, ਅੱਜ ਨਾ ਆਪਣਾ ਘਰ ਦਾ ਰਾਸ਼ਨ ਖਤਮ ਹੋ ਗਿਆ।
ਮੈਂ ਤਾਂ ਯਾਰ ਸਵੇਰ ਦੇ ਆ ਕੇ ਰੱਬ ਅੱਗੇ ਅਰਦਾਸ ਵੀ ਕੀਤੀ ਹੈ, ਕੋਈ ਗਾਹਕ ਹੀ ਨਹੀਂ ਆਇਆ ਹਾਲੇ ਤੱਕ, ਨਾ ਕੋਈ ਬੋਣੀ ਵੱਟਾ ਹੋਇਆ।
ਜੇ ਅੱਜ ਵੀ ਨਾ ਲਿਆਂਦਾ ਨਾ, ਤਾਂ ਸ਼ਾਮ ਨੂੰ ਆਪਣੀ ਰੋਟੀ ਵੀ ਨਹੀਂ ਪੱਕਣੀ।
ਉਹ ਪੈਸੇ ਉੱਧਰੋਂ ਆਉਣਗੇ ਤਾਂ ਹੀ ਉਹ ਘਰੇ ਰਾਸ਼ਨ ਲੈ ਕੇ ਆਵਾਂਗਾ ਨਾ।
ਅੱਜ ਲੈ ਆਉਣਾ ਪਲੀਜ਼ ਵੀਰੇ।
ਬਾਈ, ਇਹ ਦੇਖੀਏ ਤੇ ਐਲ ਈ ਡੀ ਖਰਾਬ ਹੋ ਗਈ, ਦੇਖਿਓ ਹੋ ਜੂ ਸਹੀ?
ਹੋ ਜੂਗੀ ਭਾਈ ਠੀਕ, ਅੱਧਾ ਘੰਟਾ ਲੱਗੂਗਾ।
ਪੈਸੇ ਕਿੰਨੇ ਲੱਗਣਗੇ ਵੀਰੇ?
ਭਾਈ ਵੈਸੇ ਤਾਂ ਤੇਰਾਂ ਸੌ ਲਈਦਾ, ਚਲੋ ਤੁਸੀਂ ਇੱਦਾਂ ਕਰਿਓ ਬਾਰਾਂ ਸੌ ਦੇ ਦਿਓ।
ਮੈਂ ਨਾ ਬਾਜ਼ਾਰ 'ਚ ਘੁੰਮ ਕੇ ਆਇਆ, ਕੋਈ ਪੰਦਰਾਂ ਸੌ ਮੰਗ ਰਿਹਾ, ਕੋਈ ਦੋ ਹਜ਼ਾਰ ਮੰਗ ਰਿਹਾ। ਉਹ ਮਤਲਬ ਜ਼ਿਆਦਾ ਵਧੀਆ ਹੁੰਦੀ ਹੈ ਕੋਈ?
ਨਹੀਂ ਭਾਜੀ, ਹੁੰਦੀ ਇਹੀ ਓ ਹੈ, ਲੇਕਿਨ ਤੇਰਾਂ ਸੌ ਰੁਪਏ ਦੀ ਕੋਈ ਪਾ ਰਿਹਾ ਵਾ, ਕੋਈ ਚੌਦਾਂ ਸੌ ਦੀ ਪਾ ਰਿਹਾ। ਵੱਡੀ ਦੁਕਾਨ, ਵੱਡਾ ਮੁੱਲ। ਲੇਕਿਨ ਸਵੇਰ ਦਾ ਕੋਈ ਕਸਟਮਰ ਨਹੀਂ ਸੀਗਾ, ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਕਸਟਮਰ ਕਾਹਦੇ ਵਾਸਤੇ ਮੋੜਨਾ, ਮੈਂ ਕਿਹਾ ਬਾਰਾਂ ਸੌ ਦੀ ਚਲੋ ਪਾ ਦਈਏ।
ਕੋਈ ਨਹੀਂ ਭਾਜੀ, ਕਰ ਦਿਓ ਠੀਕ ਤੁਸੀਂ।
ਹਾਂਜੀ ਹਾਂਜੀ, ਅੱਧਾ ਘੰਟਾ ਲੱਗੂਗਾ ਭਾਜੀ, ਬੈਠੋ ਤੁਸੀਂ। ਆ ਲਓ ਵੀਰੇ।
ਹੋ ਗਿਆ ਵੀਰੇ?
ਹਾਂਜੀ ਹਾਂਜੀ।
ਸ਼ੁਕਰ ਆ ਮੇਰੇ ਮਾਲਕਾ। ਬਾਰਾਂ ਸੌ ਹੋ ਗਿਆ ਵੀਰੇ ਤੁਹਾਡਾ?
ਹਾਂਜੀ ਹਾਂਜੀ।
ਆ ਲਓ ਵੀਰੇ।
ਵੀਰੇ ਤੇਰਾਂ ਸੌ ਹੈ।
ਕੋਈ ਗੱਲ ਨਹੀਂ ਵੀਰੇ, ਬਾਕੀਆਂ ਨਾਲੋਂ ਤਾਂ ਘੱਟ ਹੀ ਹੈ ਨਾ। ਤੁਸੀਂ ਬੰਦੇ ਇਮਾਨਦਾਰ ਹੋ, ਤੁਸੀਂ ਤੇਰਾਂ ਸੌ ਹੀ ਰੱਖੋ ਯਾਰ।
ਰੱਬਾ, ਅੱਜ ਹੋ ਕੀ ਗਿਆ? ਸਵੇਰ ਦੀ ਦੁਕਾਨ ਖੋਲ੍ਹੀ ਆ, ਦੁਪਹਿਰ ਹੋਣ 'ਤੇ ਆ ਗਈ, ਇੱਕ ਵੀ ਗਾਹਕ ਨਹੀਂ ਆ ਰਿਹਾ। ਕੀ ਪਤਾ ਇਹ 'ਚ ਵੀ ਕੋਈ ਭਲਾ ਹੋਵੇ।
ਵੀਰੇ, ਆਹ ਰਾਸ਼ਨ ਤੋਲ ਦਿਓ।
ਐ ਲਓ ਭੈਣੇ ਤੁਹਾਡਾ ਰਾਸ਼ਨ, ਬਾਕੀ ਸਾਰੀ ਚੀਜ਼ਾਂ ਪਾਤੀਆਂ, ਇੱਕ ਸੌਂਫ ਹੈ ਨਹੀਂ ਮੇਰੇ ਕੋਲੇ, ਉਹ ਤੁਸੀਂ ਫਿਰ ਕਦੇ ਲੈ ਜਿਓ।
ਠੀਕ ਹੈ ਵੀਰੇ, thank ਠੀਕ ਹੈ।
ਹਾਂਜੀ ਵੀਰੇ, ਕਿੱਥੇ? ਮੈਂ ਆ ਗਿਆ ਵੀਰੇ ਦੋ ਮਿੰਟ 'ਚ, ਬਸ ਮੈਂ ਆ ਗਿਆ। ਭਾਜੀ ਜਿੱਥੇ ਤੁਸੀਂ ਬੁਲਾਇਆ ਸੀ ਮੈਂ ਉੱਥੇ ਹੀ ਆ ਗਿਆ। ਕਿੱਥੇ ਹੋ ਤੁਸੀਂ? ਕੀ ਗੱਲ ਹੋ ਗਈ ਭਾਜੀ, ਕਿੱਦਾਂ ਹੋਇਆ ਐਕਸੀਡੈਂਟ?
ਭਾਜੀ ਗਿਰ ਗਿਆ ਯਾਰ, ਗੱਡੀ ਵਾਲਾ ਮਾਰ ਗਿਆ ਭਾਜੀ।
ਕਿੱਥੇ ਲੱਗੀ ਆ?
ਆ ਭਾਜੀ ਇੱਥੇ ਲੱਗੀ ਹੈ, ਆਹ ਗੋਡਾ ਛਿੱਲਿਆ ਗਿਆ ਥੋੜ੍ਹਾ ਜਿਹਾ।
ਇੰਨੀ ਸੱਟ ਲੱਗੀ, ਤੁਸੀਂ ਇੱਥੇ ਕਿਉਂ ਬੈਠੇ ਹੋ? ਆ ਜਾਓ ਡਾਕਟਰ ਕੋਲ ਚੱਲੀਏ।
ਉਹ ਨਹੀਂ ਭਾਜੀ, ਮੈਂ ਨਹੀਂ ਦਵਾਈ ਲੈਣੀ, ਬਹਿ ਜਾਓ ਭਾਜੀ।
ਕੀ ਹੋ ਕੀ ਗਿਆ?
ਉਹ ਭਾਜੀ ਸਵੇਰੇ ਨਾ ਮੇਰੇ ਕੋਲੋਂ ਵੀ ਗਲਤੀ ਹੋ ਗਈ, ਮੁੰਡਾ ਰੋਡ ਕ੍ਰੋਸ ਕਰਦਾ ਪਿਆ ਸੀਗਾ, ਮੇਰੇ ਸਕੂਟਰ 'ਤੇ ਵੱਜਿਆ, ਗਿਰ ਗਿਆ। ਮੈਂ ਰੋਕਿਆ ਨਹੀਂ ਸਕੂਟਰ, ਮੈਨੂੰ ਉਸੀ ਗੱਲ ਦੀ ਸਜ਼ਾ ਮਿਲੀ ਵੀਰੇ। ਜੇ ਮੈਂ ਉੱਥੇ ਰੁਕ ਜਾਂਦਾ ਨਾ ਤੇ ਮੇਰੇ ਸੱਟ ਨਹੀਂ ਲੱਗਣੀ ਸੀ ਅੱਜ।
ਵੀਰੇ ਕਿਉਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ? ਇੱਦਾਂ ਕੁਛ ਨਹੀਂ ਹੁੰਦਾ।
ਨਹੀਂ ਭਾਜੀ, ਆਪਣੀ ਕੀਤੀ ਦਾ ਆਪਾਂ ਨੂੰ ਭੁਗਤਣਾ ਹੀ ਪੈਣਾ ਭਾਜੀ। ਜੇ ਮੈਂ ਗਲਤੀ ਨਾ ਕਰਦਾ ਤੇ ਮੇਰੇ ਵੀ ਨਾ ਲੱਗਦੀ।
ਸਹੀ ਕਹਿ ਰਹੇ ਹੋ ਵੀਰੇ, ਜੇ ਕਿਸੇ ਦਾ ਮਾੜਾ ਕਰੀਏ ਤਾਂ ਆਪਣਾ ਮਾੜਾ ਜ਼ਰੂਰ ਹੁੰਦਾ।
ਹਾਂਜੀ ਵੀਰੇ,
ਜੇ ਤੁਹਾਡੇ ਸਕੂਟਰ 'ਚੋਂ ਵੱਜਿਆ ਸੀ,
ਮੈਨੂੰ ਰੁਕ ਜਾਣਾ ਚਾਹੀਦਾ ਸੀ, ਮੈਂ ਉਲਟਾ ਭਜਾ ਲਿਆ ਭਾਜੀ। ਮੈਨੂੰ ਜਦੋਂ ਆਪ ਸੱਟ ਲੱਗੀ ਨਾ ਉਦੋਂ ਫੀਲ ਹੋਇਆ ਵੀਰੇ।
ਇਹੀ ਤਾਂ ਸੱਚਾਈ ਆ ਵੀਰੇ, ਜਦੋਂ ਆਪਣੇ 'ਤੇ ਬੀਤਦੀ ਹੈ ਉਦੋਂ ਪਤਾ ਲੱਗਦਾ। ਪਰ ਦੇਖੋ ਨਾ, ਇਹ ਰੱਬ ਨੇ ਸਰਕਲ ਚਲਾਇਆ ਹੁੰਦਾ। ਜੇ ਉਹਦੇ ਸੱਟ ਲੱਗੀ ਹੋਣੀ ਆ, ਕੀ ਪਤਾ ਡਾਕਟਰ ਨੇ ਵੀ ਰੱਬ ਨੂੰ ਅਰਦਾਸ ਕੀਤੀ ਹੋਵੇ ਕਿ ਕੋਈ ਗਾਹਕ ਆਵੇ, ਉਹਨੂੰ ਵੀ ਪੈਸਿਆਂ ਦੀ ਲੋੜ ਹੋਵੇ।
ਹਾਂਜੀ।
ਤੇ ਜਿਹੜੇ ਡਾਕਟਰ ਕੋਲੇ ਪੈਸੇ ਗਏ ਆ, ਉਹ ਵੀ ਕਿਸੇ ਕੋਲੇ ਗਏ ਹੋਣਗੇ, ਕੀ ਪਤਾ ਉਹਨੇ ਵੀ ਅਰਦਾਸ ਕੀਤੀ ਹੋਵੇ। ਇਹ ਦੁਨੀਆ ਦਾ ਸਰਕਲ ਇੱਦਾਂ ਹੀ ਚੱਲਦਾ, ਰੱਬ ਹਰ ਇੱਕ ਦੀ ਸੁਣਦਾ। ਜਿਹਦੇ ਹਿੱਸੇ ਦੁੱਖ ਲਿਖਿਆ ਦੁੱਖ ਵੀ ਦਿੰਦਾ, ਜਿਹਦੇ ਹਿੱਸੇ ਸੁੱਖ ਲਿਖਿਆ ਸੁੱਖ ਵੀ ਦਿੰਦਾ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀਰੇ।
ਆਪਾਂ ਰੱਬ ਦੀ ਰਜ਼ਾ ਨੂੰ ਸਮਝ ਨਹੀਂ ਪਾ ਰਹੇ, ਪਰ ਬਹੁਤ ਦੂਰਦਰਸ਼ੀ ਹੈ ਰੱਬ, ਸਭ ਕੁਝ ਦੇਖਦਾ। ਹਰ ਇੱਕ ਦਾ ਅੰਨ ਜਲ ਉਹਨੇ ਆਪ ਹੀ ਚਲਾਇਆ ਹੋਇਆ। ਜਿਹਨੂੰ ਲੋੜ ਹੈ ਨਾ, ਬੰਦਾ ਆਪੇ ਹੀ ਭੇਜ ਦਿੰਦਾ। ਸੱਚੇ ਮਨੋਂ ਅਰਦਾਸ ਕਰਨੀ ਚਾਹੀਦੀ ਹੈ।
ਹਾਂਜੀ।
ਚਲੋ ਹੁਣ ਗੱਲਾਂ ਬਹੁਤ ਹੋ ਗਈਆਂ, ਆਪਾਂ ਨੂੰ ਦਵਾਈ ਲੈਣੀ ਚਾਹੀਦੀ ਹੈ। ਜਿਹੜੇ ਡਾਕਟਰ ਤੋਂ ਆਪਾਂ ਦਵਾਈ ਲਵਾਂਗੇ, ਕੀ ਪਤਾ ਉਹਨੇ ਵੀ ਅਰਦਾਸ ਕੀਤੀ ਹੋਵੇ ਕਿ ਕੋਈ ਗਾਹਕ ਆ ਜਾਵੇ। ਹੈਂ ਵੀਰੇ?
ਚਲੋ ਠੀਕ ਹੈ ਵੀਰੇ, ਪੱਟੀ ਕਰਾ ਲੈਂਦੇ ਹਾਂ ਵੀਰੇ।
ਆਓ ਵੀਰੇ। ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਲੱਗੀ ਵੀਡੀਓ? ਸੱਤ ਘੰਟੇ ਲੱਗੇ ਵੀਡੀਓ ਬਣਾਉਣ ਨੂੰ। ਹੈ ਛੋਟੇ ਛੋਟੇ ਕਲਿੱਪ ਸੀਗੇ, ਪਰ ਬਹੁਤ ਟਾਈਮ ਲੱਗਿਆ। ਸਾਡੀ ਸਾਰੀ ਟੀਮ ਤਿਆਰ ਖੜੀ ਆ। ਦੇਖੋ ਆ ਭਾਜੀ ਨੇ ਜਿਹੜੀ ਸੱਟ ਲਵਾਈ ਆ ਉਹ ਵੀ ਅਸਲੀ ਆ, ਹਨਾ, ਤੇ ਜਿਹੜੀ ਕਮੀਜ਼ ਪੜਵਾਈ ਆ ਉਹ ਵੀ ਅਸਲੀ ਆ।
ਭਾਜੀ ਮੈਂ ਪ੍ਰੈਸ ਕਰਾ ਕੇ ਲਿਆਇਆ ਸੀ ਸਪੈਸ਼ਲ, ਉਹ ਦਿਖਾ ਨਹੀਂ ਸਕੇ ਸੀਨ ਆਪਾਂ।
ਆਹ ਖੜੇ ਨੇ ਸਾਡੇ ਮੋਬਾਈਲਾਂ ਵਾਲੇ ਭਾਜੀ ਤੇ ਉਹ ਖੜੇ ਨੇ ਸਾਡੇ ਕਲਸੀ ਭਾਜੀ। ਅੱਜ ਕੋਸ਼ਿਸ਼ ਕੀਤੀ ਹੈ ਕਿ ਸਮਾਜ ਦੀ ਜਿਹੜੀ ਸੱਚਾਈ ਹੈ ਉਹ ਦਿਖਾਈਏ।
ਆ ਜਾਓ।
ਦੇਖੋ ਹਰ ਕਿਸੇ ਦਾ ਅੰਨ ਜਲ ਲਿਖਿਆ ਹੋਇਆ, ਹਰ ਕਿਸੇ ਦਾ ਦੁੱਖ ਸੁੱਖ ਲਿਖਿਆ ਹੋਇਆ, ਆਪਾਂ ਨੂੰ ਪ੍ਰਵਾਨ ਕਰਨਾ ਹੀ ਪੈਣਾ। ਜੋ ਪਰਮਾਤਮਾ ਨੇ ਕਰਨਾ ਉਹੀ ਹੋਣਾ, ਠੀਕ ਹੈ ਨਾ। ਜਿਵੇਂ ਆਪਾਂ ਵੀਡੀਓ ਦੇ ਸਟਾਰਟਿੰਗ 'ਚ ਦਿਖਾਇਆ ਕਿਵੇਂ ਸੱਟ ਵੱਜਦੀ ਹੈ ਮੁੰਡੇ ਦੇ, ਕਿਉਂਕਿ ਉਹ ਡਾਕਟਰ ਦੀ ਅਰਦਾਸ ਲੱਗੀ, ਉਹਦੇ ਕੋਲੇ ਬੰਦਾ ਪਹੁੰਚਿਆ ਕਿਉਂਕਿ ਉਹਨੂੰ ਲੋੜ ਸੀ ਪੈਸਿਆਂ ਦੀ, ਉਹਨੇ ਆਪਣਾ ਮੋਬਾਈਲ ਠੀਕ ਕਰਾਉਣਾ ਸੀ। ਜਿਹੜਾ ਮੋਬਾਈਲ ਵਾਲਾ ਸੀਗਾ ਉਹਦੇ ਘਰੇ ਰਾਸ਼ਨ ਮੁੱਕਿਆ ਹੋਇਆ ਸੀ, ਉਹੀ ਪੈਸੇ ਰਾਸ਼ਨ ਵਾਲੇ ਕੋਲ ਪਹੁੰਚ ਗਏ, ਹੈ ਨਾ। ਇੱਦਾਂ ਹੀ ਸਾਰਾ ਸਰਕਲ ਦੁਨੀਆ ਦਾ ਘੁੰਮਦਾ। ਜੇ ਸਮਾਜ 'ਚ ਰਹਿੰਦੇ ਹਾਂ, ਦੁੱਖ ਸੁੱਖ ਸਾਂਝਾ ਹੀ ਹੋਣਾ ਚਾਹੀਦਾ, ਠੀਕ ਹੈ। ਕੋਸ਼ਿਸ਼ ਕੀਤੀ ਹੈ, ਜੇ ਵੀਡੀਓ ਵਧੀਆ ਲੱਗੀ ਹੋਵੇ, ਮੈਸੇਜ ਸਮਝ ਆਇਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ। ਅਸੀਂ ਵਿਊ ਨਹੀਂ ਦੇਖਦੇ ਕਿੰਨੇ ਆਏ ਕਿੰਨੇ ਨਹੀਂ, ਅਸੀਂ ਸ਼ੇਅਰ ਦੇਖਦੇ ਹਾਂ ਕਿ ਜਿਹਨੇ ਵੀਡੀਓ ਦੇਖੀ ਉਹ ਸ਼ੇਅਰ ਕੀਤੀ ਹੈ ਕਿ ਨਹੀਂ ਕੀਤੀ, ਠੀਕ ਹੈ। ਦੂਜੀ ਗੱਲ, YouTube channel 'ਤੇ ਸਬਸਕ੍ਰਾਈਬ ਨਹੀਂ ਕਰ ਰਹੇ ਤੁਸੀਂ, ਜੇ ਤੁਸੀਂ ਕਰੋਗੇ ਤੁਹਾਨੂੰ ਪ੍ਰੋਮਿਸ ਕਰਦਾ ਇੱਕ ਮਹੀਨੇ ਦੇ ਵਿੱਚ ਵਿੱਚ ਇਹੋ ਜਿਹੀ ਸੀਰੀਜ਼ ਲੈ ਕੇ ਆਉਂਗਾ ਨਾ ਪਰਮਾਤਮਾ ਦੀ ਦਇਆ ਨਾਲ, ਜਿਹੜੀ ਨਾ ਕਿਸੇ ਨੇ ਬਣਾਈ ਹੋਊਗੀ ਨਾ ਕਿਸੇ ਨੇ ਦੇਖੀ ਹੋਊਗੀ। ਬਹੁਤ ਸੋਹਣਾ ਕਨਸੈਪਟ ਤੁਹਾਡੇ ਸਾਹਮਣੇ ਲੈ ਕੇ ਆ ਰਹੇ, ਉਹਦੀ ਪਲੈਨਿੰਗ ਚੱਲਦੀ ਪਈ ਆ, ਠੀਕ ਹੈ। ਆਖਰੀ ਗੱਲ ਜਿਹੜੀ ਮੈਂ ਹਰ ਵਾਰੀ ਕਹਿੰਦਾ ਕਿ ਟੀਮ ਮੇਰੀ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ, ਬਹੁਤ ਜ਼ਿਆਦਾ ਪਿਆਰ ਵੀ ਕਰਦੀ ਹੈ, ਹਰ ਚੀਜ਼ ਦਾ ਧਿਆਨ ਰੱਖਦੇ ਆ, ਖਾਣੇ ਦਾ ਵੀ, ਪੀਣੇ ਦਾ ਵੀ, ਅਤੇ ਜਿਵੇਂ ਜਿਵੇਂ ਵੀਡੀਓ ਬਣਾਉਣੀ ਆਪਣੇ ਕੰਮ ਛੱਡ ਕੇ ਵੀ ਬਣਾਉਂਦੇ ਆ, ਹੈ ਨਾ। ਭਾਜੀ ਉਹਨਾਂ ਦੀ ਆਈਡੀਆ ਨੂੰ ਜ਼ਰੂਰ ਫੋਲੋ ਕਰ ਲਿਓ, ਸਤਿੰਦਰ ਬਜਾਜ, ਓਂਕਾਰ ਡੋਟ ਸਿੰਘ ਏਟੀ ਥ੍ਰੀ, ਅੰਕੁਸ਼ ਕੁਮਾਰ, ਅੰਕੁਸ਼ ਕੁਮਾਰ।
ਕੁਮਾਰ।
ਜੇ ਕਿਸੇ ਨੇ ਲੁਧਿਆਣੇ ਦੇ ਵਿੱਚ ਮੋਬਾਈਲ ਠੀਕ ਕਰਾਉਣਾ ਹੋਵੇ, ਨੰਬਰ ਕੀ ਹੈ ਤੇਰਾ?
Seven five zero double eight double eight one four nine.
Seven five zero.
Double eight double eight one four nine.
ਭਾਜੀ ਆਪਣਾ ਨੰਬਰ ਬੋਲਿਓ।
ਪਚਾਸੀ ਦੋ ਸਤਾਸੀ ਤੇਰਾਂ ਹਜ਼ਾਰ।
ਤੁਸੀਂ ਨਾ ਬੋਲਿਓ ਭਾਜੀ, ਨਾ ਬੋਲਿਓ, ਨਾ ਬੋਲਿਓ। ਤੇ ਜੇ ਜੇ
ਅਠਾਸੀ ਜ਼ੀਰੋ ਇਕਹੱਤਰ ਪੈਂਟਾ ਜ਼ੀਰੋ ਬੋਲਾਂਗਾ ਯਾਰ।
ਬੋਲ ਦੋ ਯਾਰ। ਤੇ ਜੇ ਕਿਸੇ ਨੇ ਕਾਸਮੈਟਿਕ ਦਾ ਸਮਾਨ ਚਾਹੀਦਾ ਹੋਵੇ ਤਾਂ ਤੁਹਾਨੂੰ ਪਤਾ ਹੀ ਹੈ ਕਿੱਥੇ ਆਉਣਾ, ਹੈਪੀ ਸਟੋਰ ਲੁਧਿਆਣਾ। ਜੇ ਕਿਸੇ ਨੂੰ ਕੱਪੜੇ ਚਾਹੀਦੇ ਆ ਕਿੱਥੇ ਆਉਣਾ ਤੁਹਾਨੂੰ ਪਤਾ ਹੀ ਹੈ, ਕਲਸੀ ਫੈਸ਼ਨ ਲੁਧਿਆਣਾ ਦੁੱਗਰੀ। ਤੇ ਮੋਬਾਈਲ ਠੀਕ ਕਰਾਉਣਾ ਰਾਧਾ ਸਵਾਮੀ ਰੋਡ ਹੈ। ਤੇ ਪ੍ਰਮੋਸ਼ਨ ਕਰਾਉਣੀ ਆ ਫਿਰ ਇੱਕੋ ਹੀ ਨੰਬਰ ਯਾਦ ਰੱਖਣਾ, ਅਠੱਤਰ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਨੱਬੇ। ਇਹਦੇ ਉੱਤੇ ਤੁਸੀਂ WhatsApp ਇੱਕ ਮੈਸੇਜ ਛੱਡ ਦੇਣਾ, ਮੈਂ ਜਦੋਂ ਵੀ ਫ੍ਰੀ ਹੁੰਦਾ ਮੈਂ ਮੈਸੇਜ ਪੜ੍ਹ ਕੇ ਤੁਹਾਡਾ ਰਿਪਲਾਈ ਜ਼ਰੂਰ ਕਰੂੰਗਾ। ਅਠੱਤਰ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਨੱਬੇ। Thank you.